ਫਿਰੋਜ਼ਪੁਰ ਵਿੱਚ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਉੱਤੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਵਿੱਚ ਬਸੰਤੀ ਰੰਗ ਦੀਆਂ ਦਸਤਾਰਾਂ ਬੰਨ੍ਹ ਕੇ ਅਤੇ ਮਹਿਲਾਵਾਂ ਨੇ ਬਸੰਤੀ ਰੰਗ ਦੀਆਂ ਚੁੰਨੀਆਂ ਲੈ ਕੇ ਮਾਰਚ ਕੱਢਿਆ ਗਿਆ, ਜੋ ਹੁਸੈਨੀਵਾਲਾ ਬਾਰਡਰ ਸ਼ਹੀਦਾਂ ਦੀ ਸਮਾਧ ਉੱਤੇ ਨਤਮਸਤਕ ਹੋਏ, ਇਨਕਲਾਬ ਦੇ ਨਾਅਰੇ ਲਗਾਏ ਗਏ।
ਦਾ ਜਨਮ ਦਿਹਾੜਾ, ਜਿਸ ਨੂੰ ਮਨਾਉਣ ਲਈ ਨੌਜਵਾਨਾਂ 'ਚ ਵੱਡਾ ਉਤਸ਼ਾਹ। ਅੱਜ ਸੈਂਕੜੇ ਤਾਦਾਦ 'ਚ ਲੜਕੇ ਲੜਕੀਆਂ ਜਿਹੜੇ ਹੁਸੈਨੀਵਾਲਾ ਸਮਾਰਕ ਸ਼ਹੀਦਾਂ ਨੂੰ ਸਜਦਾ ਕਰਨ ਜਾ ਰਹੇ ਆ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਆ ਕਿ ਸਾਡਾ ਜਿਹੜਾ ਦੇਸ਼ ਆ ਉਹ ਚੰਗਾ ਅਤੇ ਨਰੋਆ ਸਿਹਤਮੰਦ ਤਿਆਰ ਹੋਵੇ, ਜਿਹੜਾ ਸ਼ਹੀਦਾਂ ਦੀ ਸੋਚ ਵਾਲਾ ਤਿਆਰ ਹੋਵੇ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ?
ਇਹ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਤੋਂ ਫਿਰੋਜ਼ਪੁਰ ਸ਼ਹਿਰ ਛਾਉਣੀ ਦੇ ਬਾਜ਼ਾਰਾਂ ਰਾਹੀਂ ਹੁਸੈਨੀਵਾਲਾ ਸਮਾਰਕ ਤੇ ਪਹੁੰਚ ਸਜਦਾ ਕਰਕੇ ਸਮਾਪਤ।